ਦੇਖੋ ਜੀ, ਮੇਰਾ ਨਾਮ ਹਰਮਨਪਾਲ ਸਿੰਘ ਸੇਠੀ ਹੈ। ਮੈਂ ਇੱਥੇ New ਅੰਮ੍ਰਿਤਸਰ ਦਾ ਵਸਨੀਕ ਹਾਂ ਜੀ। ਸਾਡਾ ਇੱਥੇ ਰਿਹਾਇਸ਼ ਹੈ, ਮਾਰਕੀਟ ਸਾਡੀ ਮੇਨ ਹੈ। ਇਹਦੇ ਵਿੱਚ ਤੁਸੀਂ ਕੰਮ ਦੇਖ ਹੀ ਰਹੇ ਹੋ ਕਿਸ ਸਪੀਡ ਨਾਲ ਚੱਲ ਰਿਹਾ। 3 ਮਹੀਨੇ ਤੋਂ ਪੁੱਟ ਪਟਈਆ ਕਰਕੇ ਕੰਮ ਬੰਦ ਕਰਕੇ ਦੁਬਾਰਾ ਫਿਰ ਚਾਲੂ ਕਰ ਦਿੰਦੇ, ਬੰਦ ਕਰ ਦਿੰਦੇ ਆ। ਟਾਇਲ ਦਾ ਇੰਟਰਲੌਕਿੰਗ ਦਾ ਕੰਮ ਹੈ। ਜਿਹੜਾ ਕੰਮ 3-4 ਮਹੀਨਿਆਂ ਜਾਂ ਹੱਦ 6 ਮਹੀਨਿਆਂ 'ਚ ਮੁੱਕਣਾ ਚਾਹੀਦਾ, ਉਹ 3 ਮਹੀਨਿਆਂ ਤੱਕ ਸ਼ੁਰੂ ਹੀ ਨਹੀਂ ਹੋ ਰਿਹਾ। ਔਰ 3-4 ਏਕੜ ਦਾ ਕੰਮ ਹੈ ਜੀ। ਇਸ ਕੰਮ ਦੇ ਵਿੱਚ ਚਾਰ ਮਜ਼ਦੂਰ ਤੇ ਇੱਕ ਛੋਟੀ ਜਿਹੀ ਮਸ਼ੀਨ ਲੱਗੀ, ਜਿਹੜੀ ਅੱਜਕੱਲ੍ਹ ਲੋਕੀ ਘਰਾਂ 'ਚ ਵੀ ਨਹੀਂ ਲਾਉਂਦੇ। ਇਸ ਤੋਂ ਅਸੀਂ ਬਹੁਤ ਪਰੇਸ਼ਾਨ ਹੋਏ ਹਾਂ। ਲੋਕਾਂ ਦੇ ਬਿਜ਼ਨਸ ਦਾ ਨੁਕਸਾਨ ਹੋ ਰਿਹਾ ਵਾ, ਲੋਕਾਂ ਨੂੰ ਸੱਟਾਂ ਲੱਗ ਰਹੀਆਂ, ਕਾਰਾਂ ਦੇ ਟਾਇਰ ਪਾੜ ਰਹੇ ਆ, ਬੱਚੇ ਡਿੱਗ ਰਹੇ ਆ ਸਕੂਟਰ ਮੋਟਰਸਾਈਕਲਾਂ ਤੋਂ। ਇਹਦਾ ਕੌਣ ਜ਼ਿੰਮੇਵਾਰ ਹੈ? ਅਸੀਂ ਪ੍ਰਸ਼ਾਸਨ ਅੱਗੇ ਮੰਗ ਕਰਦੇ ਹਾਂ, ਇਸ ਕੰਮ ਵੱਲ ਧਿਆਨ ਦਿਓ ਔਰ ਇਸ ਕੰਮ ਨੂੰ ਕੰਮ ਦੇ ਹਿਸਾਬ ਨਾਲ ਚੱਲਣ ਦਈਏ, ਕਿਉਂਕਿ ਕਰੋੜਾਂ ਦਾ ਟੈਂਡਰ ਗਿਆ ਹੈ, ਉਹਦੇ ਵਿੱਚ ਸਾਡਾ ਵੀ ਨੁਕਸਾਨ ਹੈ, ਜਨਤਾ ਦਾ ਪੈਸੇ ਦਾ ਵੀ ਨੁਕਸਾਨ ਹੈ। ਕਿਰਪਾ ਕਰਕੇ ਕਿਸੇ ਦਾ ਨੁਕਸਾਨ ਨਾ ਹੋਵੇ ਔਰ ਇਸ ਕੰਮ ਵੱਲ ਧਿਆਨ ਦਿੱਤਾ ਜਾਵੇ ਜੀ। ਬਿਲਕੁਲ ਕਰਨਾ ਚਾਹੀਦਾ ਜੀ, ਪ੍ਰਸ਼ਾਸਨ ਨੂੰ ਵਾਚ ਕਰਨਾ ਚਾਹੀਦਾ, ਦੇਖਣਾ ਚਾਹੀਦਾ ਵੀ ਜਿਹੜੇ ਬੰਦੇ ਠੇਕੇਦਾਰ ਠੇਕਾ ਲੈ ਕੇ ਕੰਮ ਪੂਰੇ ਆਪਣੇ ਤਰੀਕੇ ਨਾਲ ਜਾਂ ਸਹੀ ਤਰੀਕੇ ਨਾਲ, ਇਮਾਨਦਾਰੀ ਨਾਲ ਨਹੀਂ ਕਰ ਰਹੇ ਔਰ ਗਲਤ ਮਟੀਰੀਅਲ ਜਾਂ ਗਲਤ ਕੰਮ ਕਰ ਰਹੇ ਆ, ਉਹਨਾਂ ਨੂੰ ਬਿਲਕੁਲ ਬਲੈਕ
ਭਾਜੀ, ਮੇਰਾ ਨਾਮ ਰਿਸ਼ਪਾਲ ਸਿੰਘ, ਮੈਂ ਚਾय ਚੂਰੀ ਤੋਂ ਓਨਰ। ਭਾਜੀ, ਸਾਨੂੰ ਇੱਥੇ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਸਾਡੇ ਕਸਟਮਰ ਇੱਥੋਂ ਵਾਪਸ ਜਾ ਰਹੇ ਨੇ, ਬਹੁਤ ਰਸਤਾ ਬੰਦ ਹੋਣ ਕਰਕੇ ਮਾਰਕੀਟ ਪੁੱਟੀ। 3 ਏਕੜ ਦੀ ਮਾਰਕੀਟ ਆ, ਜਿੱਥੇ ਚਾਰ ਮਜ਼ਦੂਰ ਕੰਮ ਕਰਦੇ ਪਏ ਨੇ। New Amritsar market, main market ਹੈ New ਅੰਮ੍ਰਿਤਸਰ ਦੀ, ਰੀੜ੍ਹ ਦੀ ਹੱਡੀ ਮਾਰਕੀਟ ਆ। ਭਾਈ, ਸਾਡੇ ਇੱਥੇ ਇੰਨੇ ਜ਼ਿਆਦਾ ਰੈਂਟ ਆ, ਇੰਨੇ ਜ਼ਿਆਦਾ ਖਰਚੇ ਆ ਵੀ 3 ਮਹੀਨੇ ਤੋਂ ਸਾਡਾ ਇੰਨਾ ਬੁਰਾ ਹਾਲ ਚੁੱਕਾ ਵੀ ਅਸੀਂ ਰੈਂਟ ਦੇਣ ਦੇ ਕਾਬਲ ਨਹੀਂ ਹੈਗੇ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇਸ ਕੰਮ ਨੂੰ ਜੂੰ ਦੀ ਚਾਲ ਤੋਂ ਉਠਾ ਕੇ ਘੋੜੇ ਦੀ ਚਾਲ ਨਾਲ ਚਾਲੂ ਕੀਤਾ ਜਾਵੇ। ਸਾਡੀ ਇਹੋ ਪ੍ਰਸ਼ਾਸਨ ਅੱਗੇ ਬੇਨਤੀ ਹੈ। ਇਸ ਤੋਂ ਬਾਅਦ ਜੋ ਵੀ ਜੋ ਵੀ ਬਣਦੀ ਕਾਰਵਾਈ ਕੀਤੀ ਜਾਵੇ ਤੇ ਨਹੀਂ ਤੇ ਸੜਕ ਤੇ ਧਰਨੇ ਲਾਏ ਜਾਣਗੇ।
ਰੋਡ ਬੰਦ ਕੀਤਾ
ਰੋਡ ਬੰਦ ਕੀਤਾ ਜਾਊਗਾ, ਪ੍ਰਸ਼ਾਸਨ ਦੇ ਖਿਲਾਫ ਜੋ ਵੀ ਕਾਰਵਾਈ ਹੋਵੇ ਉਹ ਕੀਤੀ ਜਾਊਗੀ।
ਦੇਖੋ, ਜਿੱਦਣ ਇਹ ਪੁੱਟਿਆ ਗਿਆ ਸੀ ਤੇ ਲੋਕਾਂ ਨੂੰ ਖੁਸ਼ੀ ਹੋਈ ਸੀ ਕਿ ਚਲੋ ਯਾਰ, ਮਾਰਕੀਟ ਵਧੀਆ ਬਣ ਰਹੀ ਹੈ ਤੇ ਦੁਕਾਨਦਾਰ ਵੀ ਥੋੜੇ ਸੌਖੇ ਹੋਣਗੇ, ਜਿਹੜਾ ਗੰਦ ਪੈਂਦਾ ਸੀ ਉਹ ਵੀ ਘਟੇਗਾ ਇੱਥੋਂ। ਤੇ ਕੰਮ ਤਾਂ ਹੋਣਾ ਹੀ ਚਾਹੀਦਾ ਵਾ, ਕੰਮ ਰੁਕਣਾ ਨਹੀਂ ਚਾਹੀਦਾ, ਲੇਕਿਨ ਜਿਹੜੀ ਚਾਲ ਨਾਲ ਕੰਮ ਕਰ ਰਹੇ ਆ ਉਹ ਗਲਤ ਹੈ। ਲੋਕਾਂ ਦੀਆਂ ਬਹੁਤ ਜ਼ਿਆਦਾ ਮੁਸ਼ਕਲਾਂ ਆਉਣ ਕਰਕੇ ਅੱਜ ਸਾਨੂੰ ਤੁਹਾਨੂੰ ਇਨਵਾਈਟ ਕਰਨਾ ਪਿਆ ਇੱਥੇ ਕਿ ਤੁਸੀਂ ਦੇਖੋ ਹਾਲਾਤ ਕੀ ਹੈ। ਜਦ ਤੱਕ ਆਪਾਂ ਕੰਮ ਨੂੰ ਚੱਜ ਨਾਲ ਨਹੀਂ ਕਰਾਂਗੇ, ਉਦੋਂ ਤੱਕ ਆਪਾਂ ਕਿਸੇ ਵੀ ਤਹਿ ਤੇ ਨਹੀਂ ਪਹੁੰਚ ਪਾਵਾਂਗੇ। ਤੇ ਮੇਰੀ ਸਿਰਫ ਬੇਨਤੀ ਇਹੀ ਹੈ ਕਿ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਵੀ ਆ ਰਹੀਆਂ, ਜਿਹੜੀਆਂ ਸਾਡੇ ਤੱਕ ਪਹੁੰਚਦੀਆਂ, ਉਹਨੂੰ ਤੁਹਾਡੇ ਥਰੂ ਆਪਾਂ ਭੇਜ ਰਹੇ ਹਾਂ ਜੀ ਚੇਅਰਮੈਨ ਸਾਹਿਬ ਨੂੰ। ਤੇ ਬੇਨਤੀ ਇਹੀ ਕਰਾਂਗੇ, ਜਿੰਨੀ ਸਪੀਡ ਨਾਲ ਕੰਮ ਹੋ ਸਕਿਆ ਤੇ ਵਧੀਆ ਕੰਮ ਹੋ ਸਕਿਆ, ਇਹ ਜ਼ਰੂਰ ਕਰਨ। ਦੇਖੋ, ਹਜੇ ਤੱਕ ਤਾਂ ਲੋਕੀ ਅਵੇਅਰ ਹੀ ਨਹੀਂ ਹੈਗੇ ਇਸ ਚੀਜ਼ ਨਾਲ ਕਿ ਕਿੰਨਾ ਸਮਾਂ ਹੈ ਦਿੱਤਾ ਗਿਆ ਟੈਂਡਰ ਦਾ, ਕਿਸੇ ਨੂੰ ਕੁਝ ਪਤਾ ਨਹੀਂ ਹੈਗਾ। ਤੇ ਮੈਂ ਚਾਹੁੰਦਾ ਕਿ ਜਿਹੜੇ ਟਰਸਟ ਦੇ ਜਿਹੜੇ ਇੱਥੋਂ ਨੁਮਾਇੰਦਗੀ ਕਰਦੇ ਆ, ਜਿਹੜੇ ਸੁਪਰਵਾਈਜ਼ਰ ਲਾਏ ਇਹਨਾਂ ਨੇ, ਉਹ ਆ ਕੇ ਇਹਨਾਂ ਨੂੰ ਸਮਝਾਣ ਕਿ ਅਸੀਂ ਇਹ ਕੰਮ ਤੁਹਾਨੂੰ ਕਰਕੇ ਦੇਣਾ ਹੈ ਤੇ ਸਾਡਾ ਇੰਨੇ ਸਮੇਂ ਦੇ ਵਿੱਚ ਕੰਮ ਕੰਪਲੀਟ ਹੋ ਜਾਏਗਾ। ਜਦ ਤੁਸੀਂ ਦੇਖ ਰਹੇ ਹੋ, ਸੁਣਦੇ ਸਭ ਦੇ ਕੋਲੋਂ ਕਿ ਕੋਈ ਵੀ ਬੰਦੇ ਨੂੰ ਕੋਈ ਵੀ ਚੀਜ਼ ਨਹੀਂ ਪਤਾ ਕਿ ਆਪਾਂ ਇੱਥੇ ਸਾਨੂੰ ਕੀ ਮਿਲਣਾ ਵਾ। ਇੱਕ ਸਿਰਫ ਟਾਈਲ ਪਤਾ ਹੈ ਕਿ ਟਾਈਲ ਮਿਲਣੀ ਆ, ਇਹਦੇ ਵਿੱਚ ਕਨੈਕਟਡ ਪਾਈਪਾਂ ਦਾ ਨਹੀਂ ਪਤਾ, ਸੀਵਰ ਕਿੱਥੋਂ ਨਿਕਲ ਰਿਹਾ, ਕਿੱਥੋਂ ਨਹੀਂ ਨਿਕਲ ਰਿਹਾ, ਕੁਝ ਨਹੀਂ ਪਤਾ। ਹਾਲਾਤ ਵੇਖੋ, ਇੱਕ ਸੀਵਰ ਬਣਿਆ ਦਾ, ਉਹਦੇ ਵਿੱਚ ਪਾਈਪ ਤੱਕ ਨਹੀਂ ਹੈਗੀ ਤੇ ਉਹਦੇ ਕਨੈਕਸ਼ਨ ਵੀ ਪਤਾ ਨਹੀਂ ਲੱਗਣ ਡਿਆ ਕਿ ਕਿੱਧਰ ਨੂੰ ਹੋਊਗਾ, ਕੱਲ ਨੂੰ ਪਾਣੀ ਜਾਏਗਾ ਤੇ ਕਿੱਧਰਲੇ ਪਾਸੇ ਜਾਏਗਾ। ਤੇ ਫਿਲਹਾਲ ਹੁਣ ਬਰਸਾਤ ਹੁੰਦੀ ਹੈ ਤੇ ਭਾਜੀ, ਇੱਕ ਤਾਂ ਦੇਖੋ ਮਾਰਕੀਟ ਵਾਲੇ ਤੇ ਡਿਸਟਰਬ ਹੈ ਹੀ ਹੈ, ਜਿਨ੍ਹਾਂ ਦੀਆਂ ਰੋਟੀ ਰੋਜੀ ਚੱਲਦੀ ਪਈ ਹੈ, ਉਹ ਵਿਚਾਰੇ ਕੀ ਕਰਨਗੇ, ਠੀਕ ਹੈ। ਦੂਜਾ ਰਾਹ ਬੰਦ ਕਰ ਦਿੰਦੇ ਆ, ਬੱਚੇ ਡਿੱਗਦੇ ਪਏ ਇੱਥੋਂ ਸੜਕਾਂ ਤੋਂ, ਸੱਟਾਂ ਲੱਗਣ ਡੀਆਂ ਉਹਨਾਂ ਨੂੰ। ਤੇ ਅਸੀਂ ਚਾਹੁੰਦੇ ਕਿ ਇਹ ਕੰਮ ਨਾ ਹੋਣ, ਕਿਸੇ ਨੂੰ ਨੁਕਸਾਨ ਨਾ ਹੋਵੇ, ਜਿੰਨੀ ਜਲਦੀ ਹੋ ਸਕਦਾ ਇਹ ਕੰਮ ਨੂੰ ਸਪੀਡ ਵਧਾ ਕੇ ਕੀਤਾ ਜਾਵੇ।